ਤਰੰਤਰ ਜਿੰਨੀ ਚੌਲ ਹੋਣ ਜਾ ਰਹੀ ਹੈ ਉਹਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਸੀ ਕਿ ਉਹ ਸਾਨੂੰ ਰਿਪੋਰਟ ਦੇਗੀ ਕਿ ਧਰਤਲ ਦੇ ਉੱਤੇ ਜਾ ਕੇ ਸਾਡੇ ਵਰਕਰ ਸਾਡੇ ਡੈਲੀਗੇਟਸ ਸਾਡੇ ਜਿਹੜੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਮਿਲ ਰਹੇ ਨੇ ਮੀਟਿੰਗਾਂ ਕਰ ਰਹੇ ਨੇ ਜੋ ਰਿਪੋਰਟ ਦੇਗੀ ਪਾਰਟੀ ਪਲੇਟਫਾਰਮ ਤੇ ਉਹਦੀ ਵਿਚਾਰ ਕਰਕੇ ਫੈਸਲਾ ਲਿਆ ਜਾਵੇ ਜਿਉ ਕਮੇਟੀ ਦੀ ਰਿਪੋਰਟ ਦੇਗੀ ਤੇ ਕਿ ਉਸ ਦਾ ਸਮਰਥਨ ਕੀਤਾ ਜਾਣਾ ਚਾਹੀਦਾ ਹੈ ਤੇ ਉਹਦੇ ਬਾਰੇ ਵੀ ਅਸੀਂ ਜ਼ਰੂਰ ਜੜਾ ਇਤਨਾ ਵੀ ਹੋ ਸਕਦਾ ਹੈ ਜੀ ਕਿ ਕਿਸੇ ਪਾਰਟੀ ਦੇ ਕੈਂਡੀਡੇਟ ਨੂੰ ਸਪੋਰਟ ਵੀ ਜ ਬਿਲਕੁਲ ਕੀਤੀ ਜਾ ਸਕਦੀ ਹੈ ਜੇ ਉਹ ਪਾਰਟੀ ਸਾਨੂੰ ਜੇ ਸਪਰਸ਼ ਕਰਦੀ ਹੈ ਤੇ ਬਿਲਕੁਲ ਕਿਸੇ ਕੈਂਡੀਡੇਟ ਨੂੰ ਸਪੋਰਟ ਵੀ ਕਰ ਸਕਦੇ ਜੀ ਹੁਣ ਜੋ ਸਮਾਂ ਬਹੁਤ ਘੱਟ ਰਹਿ ਗਿਆ ਤੇ ਤਿਆਰੀ ਬਸ 2-4 ਦਿਨ ਦੇ ਅੰਦਰ ਸਾਡਾ ਹੋ ਜਾਏ ਅੱਜ ਸਾਡੀ ਸਾਰੀ ਵਰਕਿੰਗ ਕਮੇਟੀ ਜਿਹੜੀ ਹੈ ਕਿ ਇਕੱਠੀ ਹੋ ਕੇ 56 ਮੈਂਬਰ ਜਿਹੜੇ ਨੇ ਸਾਡੀ ਵਰਕਿੰਗ ਕਮੇਟੀ ਦੇ ਉਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਪ੍ਰਕਾਸ਼ਪੁਰਬ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਨੇ ਸੱਚ კანਸਰੀ ਹਰਮੰਦਰ ਸਾਹਿਬ ਜੀ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਆਏ ਨੇ ਕਿਉਂਕਿ ਅਸੀਂ ਅਕਾਲ ਪੁਰਖ ਦੇ ਹੁਕਮ ਚ ਚੱਲਣ ਵਾਲੇ ਆ ਅਕਾਲ ਪੁਰਖ ਦੇ ਅਸ਼ੀਰਵਾਦ ਨਾਲ ਚੱਲਣ ਵਾਲੇ ਆ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਚੱਲਣ ਵਾਲੇ ਆ ਤੇ ਅਸੀਂ ਸਮਝਿਆ ਕਿ ਸਾਡਾ ਇਹ ਫਰਜ਼ ਹੈ ਕਿ ਅਸੀਂ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਨਾਲ ਲਗਾ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਸਾਨੂੰ ਪੰਜਾਬ ਔਰ ਪੰਥ ਦੀ ਸੇਵਾ ਕਰਨ ਦਾ ਬੰਦ ਪਕਸ਼ੇ ਔਰ ਇਸ ਮਕਸਦ ਦੇ ਨਾਲ ਹੀ ਅੱਜ ਅਸੀਂ ਇਕੱਠੇ ਹੋਏ ਸੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਆਏ। ਸਭ ਆਸ਼ੀਰਵਾਦ ਸ਼੍ਰੀ ਗੁਰੂ ਰਾਮਦਾਸ ਜੀ ਦਾ। ਹਾਂਜੀ ਮੈਂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਸਿਕ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸੱਚੇ ਬਾਸ਼ਾ ਸਾਹਿਬ ਤੇ ਮੇਰੇ ਭਰੇ ਹੱਥ ਰੱਖੀ। ਜੀ ਸਭ ਪਾਰਟੀ ਦਾ ਜੱਟਾ ਕਿਹਦੇ। ਦੇਖੋ ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਜਿਹੜਾ ਤਿਆਰ ਹੋ ਰਿਹਾ ਔਰ ਬਹੁਤ ਜਲਦ ਵਿਜ਼ਨ ਡਾਕੂਮੈਂਟ ਜਿਹੜਾ ਬਣ ਕੇ ਆ ਜਾਣਾ। ਉਹਦੇ ਵਿੱਚ ਹੀ ਪਾਰਟੀ ਦਾ ਅਜੰਡਾ ਹੋਵੇਗਾ। ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ ਉਹ ਬਹੁਤ ਗੰਭੀਰ ਤੇ ਬਹੁਤ ਜਿਹੜੀਆਂ ਨੇ ਉਹ ਤੋਂ ਘੱਟ ਵੀ ਨਹੀਂ। ਸਭ ਤੋਂ ਪਹਿਲਾਂ ਤਾਂ ਗਿਨੀ ਮੀਤੀ ਸਾਜਿਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਕੀ ਸਮਝੀ ਸਾਜਿਸ਼ ਦੇ ਤਹਿਤ ਪਾਸੇ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣਨ। ਅਸੀਂ ਨੌਜਵਾਨਾਂ ਨੂੰ ਆਵਾਜ਼ ਨਹੀਂ ਮਾਰਦੇ ਆਂ ਬੁੱਧੀਜੀਵੀ ਵਰਗ ਸਾਡਾ ਜਿਹੜਾ ਹੈ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਆਂ ਕਿ ਸਿੱਖ ਸਿਆਸਤ ਨੂੰ ਅਪਨ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ ਤਰਕਲ ਦੇ ਅੰਦਰ ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ ਤਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਆਵਾਜ਼ਾਰ ਹੋ ਗਈ ਹੈ ਜੈਕ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਜੀ ਸਾਜਿਸ਼ ਹੈ ਤਾਂ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਆਵਾਜ਼ਾਰ ਕਰ ਦਿੱਤਾ ਗਿਆ ਹੈ ਕਾਲੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ ਹੈ ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ 13326 ਕਰੋੜ ਰੁਪਏ ਕਰਜ਼ਾ ਲਿਆ ਸੀਗਾ ਤੇ 5000 ਕਰੋੜ ਦਾ ਕਰਜ਼ਾ ਜਿਹੜਾ ਨਵਾਂ ਲੈ ਲਿਆ ਟੋਟਲ ਜਿਹੜਾ ਹੈ ਪੌਣੇ 4 ਲੱਖ ਦੇ ਕਰੀਬ ਕਰਜ਼ਾ ਜਿਹੜਾ ਹੈ ਉਹ ਪੰਜਾਬ ਦੇ ਸਿਰ ਹੋ ਗਿਆ ਇੱਕ ਇਹੋ ਜਿਹੀ ਰਾਜਨੀਤੀ ਹੈ ਜਿਹੜੀ ਪੰਜਾਬ ਦੀਆਂ ਨਸਲਾਂ ਨੂੰ ਦੇਖ ਨੂੰ ਜਿਹੜਾ ਹੈ ਉਹ ਕਰਜ਼ਾਈ ਬਣਾ ਰਹੀ ਹੈ ਤੁਸੀਂ ਦੇਖੋ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਜਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੀ ਆਵਾਜ਼ ਹੁੰਦੀ ਹੈ ਰਾਜ ਸਭਾ ਤੇ ਮੈਂਬਰ ਤੇ ਜਿਹੜੇ ਵੱਡੇ ਵੱਡੇ ਸਰਮਾਜਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ ਲੇਕਿਨ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਉਲੰਬ ਕਰਦੇ ਪਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਏ ਨੇ ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਬਿਆਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਸ਼ਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੇਕਿਨ ਬਿਆਦਬੀ ਦੇ ਦੋਸ਼ੀ ਅੱਜ ਵੀ ਦੰਗਣਾਉਂਦੇ ਫਿਰਦੇ ਆ ਬੌੜ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ ਉਹ ਵੀ ਦੋਸ਼ੀ ਜਿਹੜੇ ਆ ਮੰਟਰੋਂਦੇ ਫਿਰਦੇ ਆ ਅੱਜ ਤੱਕ ਨਾ ਮੌਰ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬਿਆਦਬੀ ਦੇ ਦੋਸ਼ੀਆਂ ਨੂੰ ਖੜੇ ਰੇ ਖੜਾ ਕਰਕੇ ਸਜ਼ਾਵਾਂ ਤੱਕ ਜਿਹੜਾ ਪਹੁੰਚਾਇਆ ਇਹ ਵੱਡੀਆਂ ਚਿੰਤਾਵਾਂ ਨਹੀਂ ਜਿਹੜੀਆਂ ਸਾਡੇ ਵਾਸਤੇ ਜੁੜੀਆਂ ਨੇ ਉਹ ਸਨਮਖ ਖੜੋਤੀਆਂ ਨਹੀਂ ਅਸੀਂ ਕੋਸ਼ਿਸ਼ ਕਰ ਰਹ ਏ ਜਿਹੜਾ ਮਜ਼ਬੂਤ ਕੀਤਾ ਚਾਹੁੰਦੇ ਹਾਂ ਹਰਿਆਵਲ ਦਸਤਾ ਹੁੰਦਾ ਸੀ 올 ਇੰਡੀਆ ਸਟੂਡੈਂਟ ਫੈਡਰੇਸ਼ਨ ਉਹਦਾ ਵੀ 올 ਇੰਡੀਆ ਸਿਕ ਸਟੂਡੈਂਟ ਫੈਡਰੇਸ਼ਨ ਜਿਹੜੀ ਹੈ ਵਾਕਈ ਹਰਿਆਵਲ ਦਸਤਾ ਹੁੰਦਾ ਸੀਗਾ ਲੇਕਿਨ ਸਾਡੀ ਅਕਾਲੀ ਸਿਆਸਤ ਨੇ ਓਗ ਪਾ ਦਿੱਤਾ ਫੈਡਰੇਸ਼ਨਾਂ ਦਾ ਅਸੀਂ ਚਾਹੁੰਦੇ ਹਾਂ ਕਿ ਸਿਕ ਫੈਡਰੇਸ਼ਨਾਂ ਜਿਹੜੀਆਂ ਨੇ ਦੁਬਾਰਾ ਮਜ਼ਬੂਤ ਕੀਤੀਆਂ ਜਾਣ ਬਟਾ ਰੋਲ ਰਿਹਾ ਅਕਾਲੀ ਸਿਆਸਤ ਨੂੰ ਜਿੰਨਾ ਕੈਟਰ ਜਿਹੜਾ ਹੈ ਉਹ ਦਿੰਨੀਆਂ ਸੀ ਉਹ ਸਿਕ ਫੈਡਰੇਸ਼ਨਾਂ ਦਿੰਨੀਆਂ ਸੀ ਸਿਕ ਸਟੂਡੈਂਟ ਫੈਡਰੇਸ਼ਨਾਂ ਦਿੰਨੀਆਂ ਸੀ ਤਾਂ ਸਿਕ ਸਟੂਡੈਂਟ ਫੈਡਰੇਸ਼ਨਾਂ ਨੂੰ ਅਸੀਂ ਮਜ਼ਬੂਤ ਕਰਨ ਦਾ ਯਤਨ ਕਰਾਂਗੇ ਫੜਾ ਨੂੰ ਲੈ ਕੇ ਆਪਣੀ ਪਾਰਟੀ ਵੱਲੋਂ ਕਾਫੀ ਕੰਮ ਕੀਤੇ ਗਏ। ਉਨਕੀ ਹਲਾਤਾਂ ਜਵਨੀ ਲੱਗ। ਅਸੀਂ ਕਾਫੀ ਜਿੱਥੇ ਹੜਪੀੜ ਤੇ ਪ੍ਰਭਾਵਿਤ ਇਲਾਕਿਆਂ ਦੀ ਅਸੀਂ ਵਿਜ਼ਿਟ ਕੀਤੇ ਨੇ। ਫਿਲਹਾਲ ਪਹਿਲੇ ਪੜਾਦੇ ਉੱਤੇ ਅਸੀਂ ਡੀਜ਼ਲ ਦੀ ਸੇਵਾ ਕਰ ਰਹੇ 1 ਲੱਖ ਲੀਟਰ ਡੀਜ਼ਲ ਦਾ ਜਿਹੜਾ ਐਲਾਨ ਕੀਤਾ ਸੀ ਉਹਨੂੰ ਦੇ ਰਹੇ ਹਾਂ। ਦੂਜਾ ਅਸੀਂ ਗਰੰਤੀ ਸਿੰਘਾਂ ਤੇ ਜਿਹੜੇ ਸਾਡੇ ਪਿੰਡਾਂ ਦੇ ਗਰੰਤੀ ਹੈ ਹੜ ਪ੍ਰਭਾਵਿਤ ਇਲਾਕਿਆਂ ਦੇ ਉਹਨਾਂ ਨੂੰ 5000 ਰੁਪਏ ਪ੍ਰਤੀ ਮਹੀਨਾ ਜਿਹੜਾ ਅਸੀਂ ਦੇਣ ਦਾ ਵਾਅਦਾ ਕੀਤਾ ਸੀ ਉਹ ਪਹਿਲੀ ਕਿਸ਼ਤ ਅਸੀਂ ਕਈ ਇਲਾਕਿਆਂ 'ਚ ਦੇ ਦਿੱਤੀ ਹੈ ਕਈ ਇਲਾਕਿਆਂ 'ਚ ਦੇਣੀ ਹੈ 6 ਮਹੀਨੇ ਤੱਕ ਇਹ ਕਿਸ਼ਤਾਂ ਜਿਹੜੀਆਂ ਦੇਣੀਆਂ ਨੇ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਯੋਗਦਾਨ ਹਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਕੇ ਪਾ ਸਕੀਏ ਸਰਕਾਰਾਸ਼ਪੁਰ ਨੂੰ ਨਾਲ ਲਈ ਜੱਜ ਨੇ ਮਨਜ਼ੂਰੀ ਮਿਲ ਗਈ ਹੈ ਸਰਕਾਰ ਕੋਲ ਉਹਦੇ ਲਈ ਭਾਰਤ ਸਰਕਾਰ ਦਾ ਧੰਨਵਾਦ ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨਨਕਾਣਾ ਸਾਹਿਬ ਨਾਲ ਜੁੜੀਆਂ ਨੇ ਭਾਵਨਾਵਾਂ ਦੀ ਚਲੋ ਭਾਰਤ ਸਰਕਾਰ ਨੇ ਕਦਰ ਕੀਤੀ ਹੈ ਅਸੀਂ ਕਿਰਤ ਕਰਨ ਨਹੀਂ ਆ ਧੰਨਵਾਦ ਵੀ ਕਰਦੇ ਹਾਂ ਇਹ ਉਹਨੇ ਮਨਜ਼ੂਰੀ ਦਿੱਤੀ ਆ ਲੇਕਿਨ ਕਰਤਾਰਪੁਰ ਕੋਰੀਡੋਰ ਨਾ ਵੀ ਸਾਡੀਆਂ ਭਾਵਨਾਵਾਂ ਚ ਜੜੀਆਂ ਨੇ ਤੇ ਕਰਤਾਰਪੁਰ ਕੋਰੀਡੋਰ ਵੀ ਜਿਹੜਾ ਹੈ ਉਹ ਖੋਲਣਾ ਚਾਹੀਦਾ ਨੌਜਵਾਨ ਦਿਸ਼ਾਹੀਨ ਹੋਏ ਪੈ ਨੇ ਉਹਨਾਂ ਨੂੰ ਕੋਈ ਬਿਲਕੁਲ ਇੱਕ ਨਾ ਗਹਿਰੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਨੌਜਵਾਨਾਂ ਨੂੰ ਜਿਹੜਾ ਹੈ ਉਹ ਦਿਸ਼ਾਹੀਨ ਕਰ ਦਿੱਤਾ ਹੈ ਕੁਝ ਤਾਂ ਸੋਸ਼ਲ ਮੀਡੀਆ ਦੇ ਉੱਤੇ ਜੜੀਆਂ ਆ ਪੱਤਰ ਫੀਡ ਜਿਹੜੀ ਆ ਰਹੀ ਹੈ ਉਹਨੇ ਦਿਮਾਗ ਨੂੰ ਜਿਹੜੇ ਬੁੱਧੀ ਜਿਹਨੂੰ ਪ੍ਰਸ਼ਟ ਕਰ ਦਿੱਤਾ ਹੈ ਕੁਝ ਸੋਚੀ ਸਮਝੀ ਸਾਜਿਸ਼ ਤਹਿਤ ਹੀ ਕੁਝ ਇਸ ਤਰ੍ਹਾਂ ਦੇ ਨੈਰੇਟਿਵ ਬਿਲਡ ਕੀਤੇ ਗਏ ਨੇ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜਿਹੜੀਆਂ ਕੌਮ ਪ੍ਰਤੀ ਜਾਂ ਪੰਜਾਬ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਸ ਤੋਂ ਆਵੇਸਲੀ ਹੋ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਸਿੱਖ ਸਿਆਸਤ ਦਾ ਖਾਸ ਤੌਰ ਤੇ ਅਕਾਲੀ ਸਿਆਸਤ ਦਾ ਹਿੱਸਾ ਬਣਾ